ਆਪਾਂ ਅਕਸਰ ਫਿਲਮਾਂ ਵਿੱਚ ਦੇਖਦੇ ਹਾਂ ਕਿ ਅਚਾਨਕ ਗੱਡੀ ਸਟਾਰਟ ਹੋ ਜਾਂਦੀ ਹੈ, ਵਿਅਕਤੀ ਉੱਪਰ ਚੜ੍ਹ ਜਾਂਦੀ ਹੈ ਅਤੇ ਇਸੇ ਤਰ੍ਹਾਂ ਦਾ ਇੱਕ ਅਜੀਬੋ-ਗਰੀਬ ਮਾਮਲਾ ਆਇਆ ਹੈ ਮੋਗਾ ਜ਼ਿਲ੍ਹੇ ਦੇ ਪਿੰਡ ਲਾਹੌਰਾ ਤੋਂ, ਜਿੱਥੇ ਕਰੀਬ ਰਾਤ ਦੇ 1:30 ਵਜੇ ਇੱਕ ਪਰਿਵਾਰ ਮੰਜੇ ਲਾ ਕੇ ਵਿਹੜੇ 'ਚ ਸੁੱਤਾ ਪਿਆ ਸੀ। ਕੋਲ ਖੜਾ ਸੀ ਟਰੈਕਟਰ। ਜਦੋਂ ਰਾਤ ਦੇ ਵਜੇ ਨੇ 1:30, ਅਚਾਨਕ ਟਰੈਕਟਰ ਸਟਾਰਟ ਹੋਇਆ, ਸਿੱਧਾ ਮੰਜੇ ਵੱਲ ਨੂੰ ਤੁਰ ਪਿਆ, ਜਿਹਦੀ ਲਪੇਟ 'ਚ ਇੱਕ ਔਰਤ ਆ ਗਈ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਬੱਚਾ, ਸੱਟਾਂ ਲੱਗੀਆਂ ਮਾਮੂਲੀ ਦੱਸੀਆਂ ਜਾ ਰਹੀਆਂ ਹਨ। ਜਦੋਂ ਚੀਕ ਚਿਹਾੜਾ ਪਿਆ ਤਾਂ ਇਲਾਕੇ ਦੇ ਲੋਕ ਇਕੱਠੇ ਹੋ ਗਏ ਜਾਂ ਦੇਖਿਆ ਕਿ ਟਰੈਕਟਰ ਸਟਾਰਟ ਸੀ ਤੇ ਦੀਵਾਰ ਵਿੱਚ ਜਾ ਕੇ ਰੁਕ ਗਿਆ। ਉਹਦੀ ਲਪੇਟ 'ਚ ਔਰਤ ਆ ਚੁੱਕੀ ਸੀ, ਜਿਹਦੀ ਮੌਤ ਹੋ ਚੁੱਕੀ ਸੀ।
ਟਰੈਕਟਰ ਦੇ ਅੱਗੇ ਲਾਈਆਂ ਹੋਈਆਂ ਸੀਗੀਆਂ ਮੰਜਿਆਂ ਦੀ, ਤਿੰਨ ਮੰਜੇ ਸੀਗੇ ਜੀ। ਪਹਿਲਾ ਮੰਜਾ ਮੇਰੀ ਪਤਨੀ ਦਾ ਸੀਗਾ, ਫਿਰ ਤੋਂ ਬਾਅਦ 'ਚ ਲੜਕੀ ਤੇ ਲੜਕਾ, ਤਿੰਨ ਜਣੇ ਪਏ ਸੀ। ਟਰੈਕਟਰ ਨੇ ਆਪਣੇ ਆਪ ਸਟਾਰਟ ਹੋਇਆ ਜੀ ਤੇ ਲੱਤੜਤਾ ਜੀ। ਮੇਰੇ ਘਰ ਵਾਲੇ ਨੂੰ, ਬੱਚੀ ਦੇ ਵੀ ਥੋੜ੍ਹੀ ਚੋਟ ਚੋਟ ਆਈ ਜੀ।
ਸੁੱਤੇ ਪਏ ਸੀਗੇ?
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਇਹ?
1-1:30 ਵਜੇ ਦੀ ਗੱਲ ਹੈ ਜੀ।
ਰਾਤ ਨੂੰ?
ਹਾਂਜੀ।
ਤੇ ਟਰੈਕਟਰ ਕਿਵੇਂ ਸਟਾਰਟ ਹੋ ਗਿਆ?
ਕਹਿ ਨਹੀਂ ਸਕਦੇ ਜੀ।
ਤੁਸੀਂ ਕਿੱਥੇ ਸੀਗੇ ਉਸ ਟਾਈਮ?
ਉਹ ਮੈਂ ਥੋੜ੍ਹਾ ਇੱਧਰਲੀ ਬਗਲ ਸੀਗਾ ਜੀ, ਮੰਜਾ ਮੈਂ ਵੀ ਉੱਥੇ ਸੀ।
ਟਰੈਕਟਰ ਕਿਵੇਂ ਚੜ ਗਿਆ ਆਪੇ ਉੱਤੇ?
ਆਪੇ ਹੀ ਸਟਾਰਟ ਹੋ ਗਿਆ ਜੀ।
ਸਟਾਰਟ ਆਪੇ ਕਿਵੇਂ ਹੋ ਗਿਆ?
ਕੱਚੀ ਹੋ ਸਕਦੀ ਬਾਈ ਤਾਰਾਂ ਮੱਚੀਆਂ ਹੋਈਆਂ ਜੀ।
ਚੈੱਕ ਕੀਤਾ ਬਾਅਦ ਚੋਂ? ਅੱਛਾ।
ਕੌਣ ਕੌਣ ਸੀ ਉਸ ਟਾਈਮ ਸੁੱਤਾ ਸੀ ਵਿਹੜੇ 'ਚ ਜਦੋਂ ਟਰੈਕਟਰ ਸਟਾਰਟ ਹੋਇਆ?
ਮੇਰੀ ਲੜਕੀ, ਮੇਰਾ ਲੜਕਾ ਤੇ ਮੇਰੀ ਘਰ ਵਾਲੀ ਤੇ ਬਗਲ 'ਚ ਮੈਂ ਸੀਗਾ ਜੀ।
ਟਰੈਕਟਰ ਗੇਅਰ 'ਚ ਖੜਾ ਸੀਗਾ?
1:30 ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ 1.5 ਕਿੱਲਾ ਦੂਰ ਹੈ ਇਹਨਾਂ ਦੇ ਘਰ ਤੋਂ, ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ ਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਉਹ ਕੁੜੀ ਜਿਹੜੀ ਮੌਤ ਹੋਈ ਸੀ, ਪਿਛਲਾ ਟਾਇਰ ਜਦੋਂ ਪਿਛਲਾ ਟਾਇਰ ਤੇ ਉਹਨਾਂ ਨੇ ਅੱਗੇ, ਕੰਧ ਜਾ ਕੇ ਜਿਹੜਾ ਸੀ ਉਹ ਟਰੈਕਟਰ ਰੁਕ ਗਿਆ ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ, ਕੁੜੀ ਦੇ ਥੋੜ੍ਹੇ ਸੱਟ ਪੈਰ 'ਤੇ ਸੱਟ ਵੱਜੀ ਆ ਤੇ ਬੱਚਾ ਜਿਹੜਾ ਸੀ ਪੱਖੇ ਦਾ ਪੱਖਾ ਵੀ ਸੀ ਟੁੱਟਿਆ ਤੇ ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬਚ ਕੇ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਤੇ ਸਰ ਸ਼ਾਰਟ ਹੋਇਆ ਟਰੈਕਟਰ, ਬੈਟਰੀ ਸ਼ਾਰਟ ਹੋ ਆਪੇ ਸਟਾਰਟ ਹੋ ਗਿਆ।
ਟਰੈਕਟਰ ਆਪੇ ਸਟਾਰਟ ਹੋ ਗਿਆ? ਆਪੇ ਕਿਵੇਂ ਹੋ ਗਿਆ ਸਟਾਰਟ?
ਇਹ ਨਹੀਂ ਪਰ ਮਾਲਕ ਦੀ ਬਸ ਸੈਲਫ ਸਟਾਰਟ ਹੋ ਗੇਅਰ 'ਚ ਖੜਾ ਸੀ।
ਗੇਅਰ 'ਚ ਖੜਾ ਸੀਗਾ ਟਰੈਕਟਰ? ਕਿੰਨੇ ਕਿੰਨੇ ਵਜੇ ਦਾ ਇਹ ਵਾਕਿਆ?
ਇਹ 1:30 ਵਜੇ ਦਾ ਜੀ।
ਰਾਤ ਨੂੰ ਜੋ ਸੁੱਤੇ ਪਏ?
ਹਾਂ, 1:30 ਵਜੇ।
ਟਰੈਕਟਰ ਕਿੰਨਾ ਕੁ ਪੁਰਾਣਾ ਇਹ?
ਟਰੈਕਟਰ ਕਿਹੜਾ ਮਾਡਲ? 94, 30 ਸਾਲ ਪੁਰਾਣਾ।
ਉਸ ਤੋਂ ਬਾਅਦ ਕੀ ਹੋਇਆ? ਹੋਰ ਵੀ ਸੱਟਾਂ ਵੱਜੀਆਂ ਕਿਤੇ?
ਉਸ ਤੋਂ ਬਾਅਦ ਨਹੀਂ ਜੀ ਸਰ, ਕੁੜੀ ਦੇ ਰਗੜਾ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ, ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। ਟਰੈਕਟਰ ਜਿਹੜਾ ਪਿਛਲਾ ਟਾਇਰ ਸੀ ਉਹਦੇ ਟਾਇਰ 'ਤੇ ਚੜ੍ਹ ਗਿਆ ਸੀ ਥੋੜ੍ਹਾ ਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ ਆਏ, ਪਰ ਹਸਪਤਾਲ ਆਉਂਦੇ ਡਾਕਟਰ ਨੇ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ।